ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ ਸੱਜਣ ਪਿਆਰਿਓ? ਅੱਜ ਨਾ ਤੁਹਾਨੂੰ ਟਰੈਕਟਰਾਂ ਦੇ ਮੇਲੇ ਤੇ ਲੈ ਕੇ ਆਏ ਆ। ਤੁਹਾਨੂੰ ਉੱਥੋਂ ਏਜੰਸੀ ਦਾ ਭੁਲੇਖਾ ਵੀ ਪੈ ਸਕਦਾ ਤੇ ਮੇਲਾ ਤਾਂ ਤੁਸੀਂ ਕਹੀ ਦੇਣਾ। ਇੱਕ ਜਿਵੇਂ ਕਹਿ ਦਈਏ ਵੀ ਨਾਰਮਲ ਮੰਡੀ ਦੇ ਵਿੱਚ ਓਨੇ ਟਰੈਕਟਰ ਹੁੰਦੇ ਨਹੀਂ ਜਿੰਨੇ ਟਰੈਕਟਰ ਤੁਹਾਨੂੰ ਅੱਜ ਦਿਖਾਉਣੇ ਆ। ਖੜੇ ਕਿੱਥੇ ਆ ਸੱਜਣੋ? ਸਰਪੰਚ ਟਰੈਕਟਰ ਗੈਰਜ ਵਾਲੇ ਭਰਾਵਾਂ ਲਵੇ ਖੜੇ ਆ, ਪਿੰਡ ਸੰਘੇੜਾ ਨੇੜੇ ਬਰਨਾਲਾ ਦੇ ਵਿੱਚ। ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਆਜੋ ਸੱਜਣੋ, ਬੜੇ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਹੋਣਗੇ ਤੇ ਰੇਟ ਦੇ ਵਿੱਚ ਜਾਇਜ਼ ਮਿਲਣਗੇ। ਅੱਜ ਉਹ ਭਰਾਵਾਂ ਵਾਸਤੇ ਖਾਸ ਵੀਡੀਓ ਆ ਜਿਹੜੇ ਭਰਾ ਕਹਿ ਦਿੰਦੇ ਆ ਵੀ ਬਾਈ ਯਾਰ ਟਰੈਕਟਰ ਲੱਭਣਾ ਚੰਗਾ ਤੇ ਲੱਭਣ ਦੇ ਵਿੱਚ ਸਮਾਂ ਵੀ ਸਾਡੇ ਲਵੇ ਹੈ ਨਹੀਂ। ਪਰ ਸੱਜਣੋ, ਤੁਹਾਡਾ ਸਮਾਂ ਵੀ ਵਿਅਰਥ ਨਹੀਂ ਜਾਣ ਦੇਣਾ, ਕਿਉਂਕਿ ਤੁਹਾਡੀ ਜ਼ਿੰਦਗੀ ਦਾ ਇੱਕ ਇੱਕ ਪਲ ਆ ਜਿਹੜਾ ਕੀਮਤੀ ਆ, ਸਹਾਈ ਆ, ਸਾਨੂੰ ਪਤਾ। ਤੁਹਾਨੂੰ ਉਸ ਅੱਜ ਟਰੈਕਟਰਾਂ ਦੇ ਮੇਲੇ ਤੇ ਲੈ ਕੇ ਆਇਆ ਵੀ ਜਿੱਥੇ ਤੁਸੀਂ ਸਿਰਫ ਆਉਣ ਸਾਰ ਜਿਹੜੇ ਟਰੈਕਟਰ ਤੇ ਹੱਥ ਰੱਖ ਦੋਗੇ, ਉਹੀ ਟਰੈਕਟਰ ਬਾਈ ਉਰੀ ਉਹੀ ਟਰੈਕਟਰ ਦੀਆਂ ਚਾਬੀਆਂ ਤੁਹਾਡੀ ਝੋਲੀ ਦੇ ਵਿੱਚ ਪਾ ਦੇਣਗੇ। ਵੱਡੀ ਗੱਲ ਹੋਰ ਵੀ ਦੱਸ ਦਿੰਨਾ, ਇੱਥੇ ਤੁਹਾਨੂੰ ਫੈਸਿਲਿਟੀਆਂ ਕੀ ਕੀ ਮਿਲਣੀਆਂ ਨੇ। ਨੰਬਰ ਇੱਕ ਤੇ ਸੱਜਣੋ, ਕੋਈ ਵੀ ਟਰੈਕਟਰ ਦਸ ਬਾਰਾਂ ਮਾਡਲ ਤੋਂ ਉੱਪਰ ਹੋਵੇ, ਹਰੇਕ ਤੇ ਲੋਨ ਹੋਊਗਾ। ਨੰਬਰ ਦੋ ਤੇ ਜੇਕਰ ਕੋਈ ਭਰਾ ਸੌ ਕਿਲੋਮੀਟਰ ਤੋਂ ਚੱਲ ਕੇ ਬਾਈ ਉਰਾਂ ਲਵੇ ਆਉਂਦਾ ਤਾਂ ਤੇਲ ਦੀ ਟੈਂਕੀ ਫੁੱਲ। ਤੇ ਜੇਕਰ ਤੀਸਰੀ ਗੱਲ, ਕੋਈ ਭਰਾ ਕਹਿੰਦਾ ਜੀ ਨਗਰ ਕੀਰਤਨ ਦੇ ਵਿੱਚ ਟਰੈਕਟਰ ਲਾਉਣਾ, ਤਾਂ ਸੇਵਾ ਦੇ ਵਿੱਚ ਬਿਲਕੁਲ ਫ੍ਰੀ ਮਿਲੂਗਾ। ਤੇ ਨੰਬਰ ਚਾਰ, ਜਿਹੜਾ ਭਰਾ ਵੀਡੀਓ ਤੇ ਵੱਧ ਤੋਂ ਵੱਧ ਕਮੈਂਟ ਤੇ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨਾਂ ਨੂੰ ਦਸ ਪੰਦਰਾਂ ਹਜ਼ਾਰ ਹੋਰ ਵੀ ਡਿਸਕਾਊਂਟ ਮਿਲੂਗਾ। ਸਾਡੇ ਨਾਲ ਸਾਡਾ ਭਰਾ ਯਾਦਵਿੰਦਰ। ਯਾਦਵਿੰਦਰ, ਕੀ ਹਾਲ ਨੇ? ਜਿਹੜੀਆਂ ਪਹਿਲਾਂ ਗੱਲਾਂ ਕਹੀਆਂ ਨੇ, ਮੈਂ ਲਵੋ ਤਾਂ ਨਹੀਂ ਕਹੀਆਂ?
ਨਾ ਨਾ, ਸਾਰੀਆਂ ਵੀਰੇ ਪੂਰੀਆਂ ਮਿਲਣਗੀਆਂ।
ਸਹੀ ਨੇ ਨਾ ਮਿੱਤਰ ਪਿਆਰੇ? ਵਾਕਈ ਇਹ ਗੱਲਾਂ ਸਹੀ ਨੇ। ਜਿਹੜਾ ਵੀ ਭਰਾ ਸੌ ਕਿਲੋਮੀਟਰ ਤੋਂ ਦੂਰੋਂ ਆਊ ਨਾ, ਤੇਲ ਦੀ ਟੈਂਕੀ ਫੁੱਲ ਹੋ ਕੇ ਮਿਲੂ।
ਹਾਂ, ਫੁੱਲ ਫੁੱਲ
ਤੇ ਅੱਜ ਵੀਰੇ ਆਪਾਂ ਕਿੰਨੇ ਟਰੈਕਟਰ ਦਿਖਾਉਣੇ ਆ?
ਹੈਗੇ ਆ ਬਾਈ ਪੰਦਰਾਂ ਵੀਹ।
ਪੰਦਰਾਂ ਵੀਹ ਟਰੈਕਟਰ ਹੈਗੇ ਆ।
ਹੂੰ
ਲੈ ਮਿੱਤਰੋ, ਪੰਦਰਾਂ ਵੀਹ ਟਰੈਕਟਰ ਨੇ। ਜਿਹੜੇ ਭਰਾ ਨੇ ਜਿਹੜਾ ਵੀ ਟਰੈਕਟਰ ਲੈਣਾ ਹੋਇਆ ਤਾਂ ਹੁਣ ਇਹ ਦੱਸ ਦਿਓ ਕਿੰਨੀ ਕੁ ਕੀਮਤ ਤੋਂ ਲੈ ਕੇ ਕਿੰਨੀ ਕੁ ਕੀਮਤ ਤੱਕ ਦੇ ਹਰੇਕ।
ਲੱਖ ਤੋਂ ਲੈ ਕੇ ਦਸ ਲੱਖ ਤੱਕ ਵੀਰੇ, ਗਿਆਰਾਂ ਲੱਖ ਤੱਕ ਮਿਲ ਜੂਣਗੇ।
ਲਓ ਮਿੱਤਰੋ, ਹਰੇਕ ਪ੍ਰਕਾਰ ਦਾ ਕਿਸਾਨ ਜਿਵੇਂ ਕਹਿ ਦਈਏ ਘੱਟ ਗੁੰਜਾਇਸ਼ ਵਾਲਾ ਵੀ ਹੁੰਦਾ, ਕਈ ਵੱਧ ਗੁੰਜਾਇਸ਼ ਵਾਲਾ ਵੀ ਹੁੰਦਾ।
ਹਾਂ ਹਾਂ,
ਜਿਹੜਾ ਵੀ ਟਰੈਕਟਰ ਕੋਈ ਵੀ ਲੈਣ ਦਾ ਚਾਹਵਾਨ ਹੋ ਜੇ ਨਾ, ਬੇਝਿਜਕ ਹੋ ਕੇ ਸੰਘੇੜਿਆਂ ਦੇ ਵਿੱਚ ਆ ਜਿਓ ਸਰਪੰਚ ਟਰੈਕਟਰ ਵਰਕਸ਼ਾਪ ਵਾਲੇ ਭਰਾਵਾਂ ਵਾਲਾ ਵੀ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਜਦੋਂ ਮਰਜ਼ੀ ਫੋਨ ਲਾ ਲਿਓ। ਚੌਵੀ ਘੰਟੇ ਸੱਜਣੋ ਤੁਹਾਡੇ ਵਾਸਤੇ ਬਾਈ ਉਰੀ ਹਾਜ਼ਰ ਰਹਿੰਦੇ ਨੇ ਸੇਵਾ ਦੇ ਵਿੱਚ।
ਸਰਕਾਰੀ ਸਕੂਲ ਦੇ ਕੋਲੇ ਪਰਮਜੀਤ ਦੀ ਚੱਕੀ ਆ ਲਵੇ ਨਾਲ।
ਹਾਂਜੀ, ਅੱਛਾ, ਪਰਮਜੀਤ ਦੀ ਚੱਕੀ ਆ ਨੇੜੇ, ਠੀਕ ਹੈ, ਸਰਕਾਰੀ ਸਕੂਲ ਹੈ।
ਹਾਂ, ਸਰਕਾਰੀ ਸਕੂਲ
ਤੇ ਵੀਰੇ ਕਿਹੜੇ ਟਰੈਕਟਰ ਤੋਂ ਆਪਾਂ ਸ਼ੁਰੂਆਤ ਕਰ ਦਈਏ ਇੱਥੋਂ?
ਸੋਨਾਲੀਕਾ ਤੋਂ ਆ ਜੀ।
ਲੈ ਮਿੱਤਰੋ, ਸੋਨਾਲੀਕਾ ਡੀ I ਸੱਤ ਸੌ ਪੰਜਾਹ ਦੇ ਵਿੱਚ ਦਸੀ ਸੋਨੀ ਇਹਦੇ ਬਾਰੇ।
ਇਹ ਦੋ ਹਜ਼ਾਰ ਪੰਜ ਮਾਡਲ ਆ ਵੀਰੇ, ਦੋ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ ਰੱਖੀ ਹੈ ਇਹਦੀ।
ਦੋ ਹਜ਼ਾਰ ਪੰਜ ਮਾਡਲ ਹੈ, ਇਹਦੀ ਦੋ ਲੱਖ ਸੱਤਰ ਹਜ਼ਾਰ ਰੁਪਏ ਸਿਰਫ।
ਹੂੰ ਹਾਂਜੀ,
ਲੈ ਮਿੱਤਰੋ, ਪੰਜ ਮਾਡਲ ਹੈ, ਦੋ ਲੱਖ ਸੱਤਰ ਹਜ਼ਾਰ ਰੁਪਏ ਬਾਈ ਨੇ ਮੰਗਿਆ। ਤੇ ਨੰਬਰ ਪੰਜਾਬ ਦਾ ਬਾਈ?
ਪੰਜਾਬ ਦੇ ਪੰਜਾਬ ਸਾਰੇ ਟਰੈਕਟਰ ਪੰਜਾਬ ਹੁੰਦੇ ਬਈ ਆਪਣੇ ਕੋਲੇ।
ਸਾਰੇ ਪੰਜਾਬ ਨੰਬਰ ਹੀ ਹੁੰਦੇ ਆ।
ਹਾਂਜੀ,
ਲੈ ਮਿੱਤਰੋ, ਵੱਡੀ ਗੱਲ ਹੋਰ ਮਿਲ ਗਈ ਵੀ ਸਾਰੇ ਟਰੈਕਟਰ ਪੰਜਾਬ ਨੰਬਰ ਨੇ। ਤੇ ਬਾਈ ਇੰਜਨ ਗੇਅਰ ਤੇ ਤਾਂ ਓਕੇ ਹੋਣਗੇ ਸਾਰੇ ਟਰੈਕਟਰ?
ਓਕੇ ਓਕੇ, ਬਾਹ ਕੇ ਵੀਰੇ, ਬਾਹ ਕੇ ਲੈ ਜਿਓ।
ਅੱਛਾ ਜੀ। ਲੈ ਮਿੱਤਰੋ, ਫੁੱਲ ਗਾਰੰਟੀ ਦੇ ਨਾਲ ਤੁਹਾਨੂੰ ਦੇਣੇ ਆ। ਸੋਨਾਲੀਕਾ ਡੀ I ਸੱਤ ਸੌ ਪੰਜਾਹ ਪੰਜ ਮਾਡਲ ਹੈ ਤੇ ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ। ਤੇ ਬਾਕੀ ਗੱਲ ਹੋਰ, ਤੁਸੀਂ ਜਦੋਂ ਆਓਗੇ ਨਾ, ਤੁਹਾਡਾ ਹਰੇਕ ਟਰੈਕਟਰ ਦੇ ਵਿੱਚੋਂ ਵਧੀਆ ਫੁੱਲ ਜਿਵੇਂ ਕਹਿ ਦਈਏ ਤੁਹਾਡਾ ਬੈਨੀਫਿਟ ਹੋਣਾ ਹਨਾ ਬਾਈ?
ਹਾਂ, ਫੁੱਲ ਛੋਟ ਕਰਦੇ, ਕੋਈ ਗੱਲ ਨਹੀਂ।
ਫੁੱਲ ਛੋਟ ਕਰ ਦਿਓ ਜਿਹੜਾ ਵੀ ਭਰਾ ਦੱਸੂਗਾ ਵੀ ਭੱਟੀ ਕੁੰਭੜਾਲੀ ਦੀ ਵੀਡੀਓ ਦੇਖਿਆ।
ਜਿਹੜਾ ਵੀਡੀਓ ਦੇਖ ਕੇ ਉਹ ਦਸ ਪੰਦਰਾਂ ਹਜ਼ਾਰ ਰੁਪਈਆ ਕਰ ਦਿਆਂ, ਕੋਈ ਗੱਲ ਨਹੀਂ ਬਈ,
ਓਕੇ, ਲੈ ਮਿੱਤਰੋ, ਉੱਪਰਲਾ ਪੰਦਰਾਂ ਹਜ਼ਾਰ ਚੱਕ ਦਿਓ, ਢਾਈ ਲੱਖ ਦੇ ਵਿੱਚ ਟਰੈਕਟਰ ਮਿਲ ਜੂ। ਠੀਕ ਹੈ ਵੀਰਿਆ।
ਮਿਲ ਜੂਗਾ ਮਿਲ ਜੂਗਾ।
ਤੇ ਇਹ ਤੋਂ ਇਲਾਵਾ ਵੀਰਿਆ
ਆ ਆ ਗਿਆ ਵੀਰੇ ਸਵਰਾਜ ਅੱਠ ਸੌ ਪਚਵੰਜਾ ਬਾਈ ਮਾਡਲ, ਇਹ ਚੱਲਿਆ ਇਕਾਹਠ ਘੰਟੇ ਹਾਲੇ ਤੱਕ ਬਈ, ਸਿਰਫ ਇਕਾਹਠ ਘੰਟੇ।
ਬਾਈ ਮਾਡਲ, ਸਿਰਫ ਕੱਲੇ ਹੀ
ਇਹਦੇ ਬਿੱਲ ਵੀ ਆਪਾਂ ਸਿੱਧੇ ਨਾ ਕਟਾ ਦਾਂਗੇ ਅਗਲੇ ਦੇ।
ਪਹਿਲੀ ਪਾਰਟੀ ਦੇ ਨਾਮ ਹੀ ਚੜਾ ਦਾਂਗੇ।
ਹਾਂ, ਪਹਿਲੀ ਪਾਰਟੀ ਦੇ ਨਾਮ ਹੀ ਘਟਾਵਾਂਗੇ ਇਹਦੇ ਬਿੱਲ।
ਮਤਲਬ ਜਿਹੜਾ ਭਰਾ ਲੈ ਕੇ ਜਾਊ ਉਹ ਇਹ ਨਹੀਂ ਕਹਿੰਦਾ ਵੀ ਮੈਂ ਪੁਰਾਣਾ ਲੈ ਕੇ ਆਇਆ।
ਹਾਂ, ਨਵਾਂ ਹੀ ਕਹੂਗਾ।
ਸੱਜਣੋ, ਫਸਟ ਓਨਰ ਜਿਹੜਾ ਭਰਾ ਵੀਡੀਓ ਵੇਖ ਰਿਹਾ ਨਾ, ਉਹ ਉਹਦੇ ਨਾਮ ਹੀ ਚੜਨੀ ਹੈ ਇਹਦੀ ਆਰਸੀ।
ਆਹ ਦੇਖ ਬਈ, ਹਲੇ ਪੋਲੋ ਵੀ ਨਹੀਂ ਲਿਆ, ਟਾਇਰਾਂ ਤੋਂ ਪੋਲੋ ਵੀ ਨਹੀਂ ਲਿਆ ਬਈ ਹਲੇ।
ਸਿਰਫ ਇਕਾਹਠ ਘੰਟੇ ਚੱਲਿਆ ਹੋਇਆ। ਅੱਛਾ ਲੈ ਸੱਜਣੋ ਦੇਖੋ, ਪੋਲੋ ਵੀ ਨਹੀਂ ਲਿਆ ਹੋਇਆ ਯਾਰ, ਸਿਰਫ ਮੇਰੇ ਹਿਸਾਬ ਨਾਲ ਚੱਲ ਕੇ ਏਜੰਸੀ ਚੋਂ ਸਿੱਧੇ ਹੀ ਉਰੇ ਆਇਆ। ਬਾਈ ਸਟਾਰਟ ਕਰੀ ਇਹਨੂੰ ਯਾਰ। ਲੈ ਵੀ ਸੱਜਣੋ, ਤੁਹਾਨੂੰ ਸਟਾਰਟਿੰਗ ਦਿਖਾਉਣੇ ਆ ਟਰੈਕਟਰ ਦੀ, ਹਨਾ। ਲੈ ਵੀ ਮਿੱਤਰੋ, ਹੈਗਾ ਕਿਸੇ ਦਾ ਮਨ, ਬਸ ਦੇਖ ਲਓ ਸੱਜਣੋ, ਫਕਾਰੇ ਮਾਰਦਾ। ਕਿਹੜਾ ਭਾਗਾਂ ਵਾਲਾ ਹੋਊਗਾ ਜਿਹੜਾ ਟਰੈਕਟਰ ਦਾ ਮਾਲਕ ਬਣੂ। ਕਰਦੇ ਯਾਦਵਿੰਦਰ, ਬੰਦ ਕਰਦੀ ਹਨਾ।
ਮੀਟਰ ਮੂਟਰ ਤੇ ਮਾਰਦਾ ਝਾਤੀ ਬਈ,
ਸੱਜਣੋ, ਸਿਰਫ ਇਕਾਹਠ ਘੰਟੇ ਚੱਲਿਆ ਹੋਇਆ ਆਰਸੀ, ਜਿੱਥੋਂ ਦਾ ਵੀ ਭਰਾ ਜੇ ਬਾਈ, ਕੋਈ ਪੰਜਾਬ ਦਾ, ਹਰਿਆਣਾ ਦਾ, ਜਿੱਥੋਂ ਦਾ ਮਰਜ਼ੀ ਆ ਜੇ, ਫਸਟ ਓਨਰ ਸੱਜਣੋ ਉਹਦੇ ਨਾਲ ਹੀ ਚੜ ਜੂ।
ਜਿੱਥੋਂ ਦਾ ਮਰਜ਼ੀ ਹੈ ਜੀ ਵੀਰੇ।
ਬਾਈ ਆਪਾਂ ਕਿੰਨੇ ਦਾ ਦੇ ਦਾਂਗੇ ਇਹ?
ਇਹ ਦੇ ਦਾਂਗੇ ਵੀਰੇ ਆਪਾਂ ਸੱਤ ਲੱਖ ਪਚਾਸੀ ਹਜ਼ਾਰ ਮੰਗਦੇ ਇਹਦਾ, ਬਾਕੀ ਕਰ ਲਾਂਗੇ ਮੌਕੇ ਤੇ, ਨਹੀਂ ਉੱਤੇ ਦੇਵਾਂਗੇ ਬਈ।
ਅੱਛਾ, ਸਾਢੇ ਸੱਤ ਦਾ ਦੇ ਦਾਂਗੇ ਹੈਂ? ਚੱਲ ਦੇ ਦਿਓ ਯਾਰ, ਸਾਢੇ ਸੱਤ ਦਾ ਲੈ ਜਾਓ ਸੱਜਣੋ, ਕੋਈ ਗੱਲ ਨਹੀਂ, ਹੋਰ ਕਿਸੇ ਚੋਂ ਵਾਧਾ ਘਾਟਾ ਕਰ ਲਾਂਗੇ।
ਚੱਲ ਕੋਈ।
ਇਹ ਤੋਂ ਇਲਾਵਾ ਵੀਰੇ ਆਹ ਕਿੰਨਾ ਮਾਡਲ ਹੈ ਇਹ?
ਇਹ ਪੰਦਰਾਂ, ਇਹ ਵੀ ਟਰੈਕਟਰ ਸਾਰਾ ਓਰੀਜਨਲ ਹੀ ਹੈ ਵੀਰੇ, ਇਹਦਾ ਹੀ ਪੰਜਾਬ ਦਾ ਪੀ ਬੀ ਪੈਂਹਠ ਮੋਹਾਲੀ ਦਾ।
ਅੱਛਾ, ਇਹਦਾ ਵੀ ਨੰਬਰ ਪੰਜਾਬ ਦਾ ਹੀ ਹੋਊ, ਪੀ ਬੀ ਪੈਂਹਠ ਮੋਹਾਲੀ ਦਾ। ਕਿਆ ਬਾਤ ਨੇ ਯਾਰ। ਲੈ ਮਿੱਤਰ ਪਿਆਰਿਓ, ਬਾਹਲੇ ਸੋਹਣੇ ਸੋਹਣੇ ਟਰੈਕਟਰ, ਹਰੇਕ ਟਰੈਕਟਰ ਦੀ ਸੱਜਣੋ ਫੁੱਲ ਜ਼ਿੰਮੇਵਾਰੀ ਆ ਬਾਈ ਹੋਰਾਂ ਦੀ। ਇੰਜਰ ਤੇ ਮਾਰੀ ਕੈਮਰਾ ਧਰਮੇ, ਹਨਾ ਵੀ ਯਾਰ ਇਸ ਦੁਕਾਨ ਤੇ ਨਾ ਤੁਹਾਨੂੰ ਬੜੇ ਬੜੇ ਆਫਰ ਮਿਲਣੇ ਆ। ਤੇ ਇਹ ਤੋਂ ਇਲਾਵਾ ਵੀਰੇ ਇਹ ਹੈਗਾ ਦੋ ਹਜ਼ਾਰ ਪੰਦਰਾਂ ਮਾਡਲ, ਹਨਾ?
ਹਾਂਜੀ, ਇਹ ਤੋਂ ਇਲਾਵਾ ਆ ਗਿਆ ਬਈ ਹਾਲੈਂਡ ਦੋ ਹਜ਼ਾਰ ਅਠਾਰਾਂ ਮਾਡਲ ਸਪੈਸ਼ਲ ਐਡੀਸ਼ਨ,
ਆਹਾ ਲੈ ਸੱਜਣੋ, ਸਪੈਸ਼ਲ ਐਡੀਸ਼ਨ ਦੇ ਵਿੱਚ ਬਹੁਤ ਭਰਾ ਫੋਨ ਕਰਦੇ ਹੁੰਦੇ ਵੀ ਸਪੈਸ਼ਲ ਐਡੀਸ਼ਨ ਚਾਹੀਦਾ। ਵੀ ਤੁਹਾਨੂੰ ਦੱਸਿਆ ਤੇ ਜਿਵੇਂ ਹਰ ਇੱਕ ਟਰੈਕਟਰ ਤੁਹਾਡੀ ਜਿਹੜੇ ਤੇ ਤੁਹਾਡਾ ਮਨ ਆ ਨਾ, ਇੱਥੋਂ ਤੁਹਾਨੂੰ ਮਿਲੂਗਾ। ਸਪੈਸ਼ਲ ਐਡੀਸ਼ਨ ਦੇ ਵਿੱਚ ਖੜਾ ਸੱਤੀ ਤੀਹ। ਇਹ ਕਿੰਨਾ ਮਾਡਲ ਉਸਤਾਦ?
ਇਹ ਦੋ ਹਜ਼ਾਰ ਅਠਾਰਾਂ ਮਾਡਲ।
ਦੋ ਹਜ਼ਾਰ ਅਠਾਰਾਂ ਮਾਡਲ ਆ ਸੱਜਣੋ, ਜਿਹੜੇ ਭਰਾ ਨੇ ਲੈਣਾ ਹੋਇਆ ਸੰਪਰਕ ਕਰ ਲਿਓ, ਨੰਬਰ ਪੰਜਾਬ ਦਾ ਹੀ ਹੈ। ਤੇ ਇਹ ਤੋਂ ਇਲਾਵਾ ਵੀਰੇ ਡਿਊਜ ਖੜਾ ਜਿਹੜਾ, ਇਹ ਕਿੰਨਾ ਮਾਡਲ ਹੈ?
ਹਾਂਜੀ, ਇਹ ਡਿਊਜ਼ ਆ ਗਿਆ, ਇਹ ਦੋ ਹਜ਼ਾਰ ਨੌ ਮਾਡਲ।
ਦੋ ਹਜ਼ਾਰ ਨੌ ਮਾਡਲ। ਸੱਜਣੋ ਇਹ ਵੈਸੇ ਬਹੁਤ ਘੱਟ ਮਿਲਦਾ ਹੁੰਦਾ, ਜਿਹੜੇ ਕਿਸਾਨ ਇਹ ਵਰਤਦੇ ਨੇ ਹੋਰ ਕੋਈ ਟਰੈਕਟਰ ਚਲਾਉਂਦੇ ਵੀ ਨਹੀਂ ਬਾਈ, ਹਨਾ, ਕਿਉਂਕਿ ਇਹਦੀ ਚਲਾਈ ਇਹੋ ਜਿਹੀ ਇਹ ਮਨ ਨੂੰ ਵੈਸੇ ਹੀ ਲੱਗ ਜਾਂਦਾ, ਹੋਰ ਟਰੈਕਟਰ ਤੇ ਅਗਲਾ ਬਹਿਣ ਜੋਗਾ ਰਹਿੰਦਾ ਹੀ ਨਹੀਂ।
ਨਹੀਂ ਹਾਂਜੀ, ਇਹਦੇ ਵੇਟ ਬੂਟ ਲੱਗਿਆ ਬਾਈ ਮਗਰ, ਸਾਰਾ ਕੁਝ ਨਾਲ ਹੀ ਆ, ਦੋ ਦੋ ਲੱਗੇ ਨੇ, ਨਹੀਂ ਇੱਕ ਆਉਂਦਾ।
ਅੱਛਾ, ਸਾਰਾ ਕੁਝ ਨਾਲ ਹੈ, ਓਕੇ। ਤੇ ਹੋਰ ਵੀ ਇਹ ਦੋ ਹਜ਼ਾਰ ਨੌ ਮਾਡਲ ਹੈ, ਹੈਂ?
ਆ ਵੀ ਪੂਰੇ ਮਿਲ ਜਾਣਗੇ ਵੀਰੇ ਯਾਰ, ਆ ਵੀ ਪੂਰੇ ਮਿਲਣਗੇ, ਆ ਤਿੰਨ ਨਹੀਂ ਮਿਲਣਗੇ, ਛੇ ਮਿਲਣਗੇ।
ਅੱਛਾ, ਸੇਮ ਮਿਲਣਗੇ। ਤੇ ਇਹ ਆਪਾਂ ਕਿੰਨੇ ਦਾ ਦੇ ਦਾਂਗੇ ਬਾਈ?
ਹੂੰ ਇਹ ਸਾਢੇ ਪੰਜ ਲੱਖ ਦਾ,
ਸਾਢੇ ਪੰਜ ਦਾ। ਲੈ ਮਿੱਤਰੋ, ਸਾਢੇ ਪੰਜ ਦੇ ਵੱਖ ਵਿੱਚ ਨੌ ਮਾਡਲ ਡਿਊਜ ਫੋਰ ਬਾਈ ਫੋਰ ਨਾਲ।
ਪੰਜਾਬ ਨੰਬਰ।
ਇਹ ਹੁਣ ਤਾਂ ਆਪਣੇ ਵਾਲੇ ਹੁਣ ਆਉਣ ਲੱਗੇ ਨੇ, ਪਹਿਲਾਂ ਤੋਂ ਪੁਰਾਣਾ ਬਜ਼ੁਰਗ ਆ ਜਿਵੇਂ ਕਹਿੰਦੀ ਹੈ ਨਾ।
ਹਾਂ
ਤੇ ਇਹ ਤੋਂ ਇਲਾਵਾ ਵੀਰੇ ਹੋਰ
ਜੀ, ਸੋਨਾਲੀਕਾ ਆ ਗਿਆ ਵੀਰੇ ਸੱਠ ਵਾਲਾ ਡੀ ਆਈ।
ਕਿਆ ਬਾਤਾਂ ਨੇ ਜਰਾ, ਖੜਾ ਲਿਸ਼ਕਾ ਮਾਰਦਾ ਸੱਜਣੋ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ। ਤੇ ਮਾਡਲ ਦੋ ਹਜ਼ਾਰ ਵੀਹ ਮਾਡਲ ਹੈ, ਸੰਗਰੂਰ ਦਾ ਨੰਬਰ ਹੈ, ਫਸਟ ਪਾਰਟੀ ਦਾ ਨਾਮ ਹੈ।
ਨਾ ਨਾ ਦੋ ਹਜ਼ਾਰ ਵੀਹ ਮਾਡਲ ਹੈ ਇਹ, ਫਸਟ ਪਾਰਟੀ ਦਾ।
ਤੇ ਇਹ ਆਪਾਂ ਕਿੰਨੇ ਦਾ ਦੇ ਦਈਏ
ਇਹ ਦੇ ਦਾਂਗੇ ਛੇ ਲੱਖ ਦਾ ਜੀ, ਬਾਕੀ ਕਰ ਦਾਂਗੇ ਮੌਕੇ ਤੇ ਮਾਨ ਤਾਨ, ਕੋਈ ਗੱਲ ਨਹੀਂ,
ਪੂਰਾ ਮਾਨ ਤਾਨ? ਲੈ ਮਿੱਤਰੋ, ਸੇ ਦਾ ਨਾ ਮੰਨਿਓ, ਇਹਦੇ ਵਿੱਚੋਂ ਵੀ ਵੀਹ ਹਜ਼ਾਰ ਹੋਰ ਚੱਕ ਦਿਓ ਯਾਰ, ਕੋਈ ਗੱਲ ਨਹੀਂ, ਖੁੱਲੇ ਦਿਲ ਨਾਲ ਆ ਜਾਓ ਕਰਾਂ।
ਕੋਈ ਗੱਲ ਨਹੀਂ।
ਜਿਹੜਾ ਵੀ ਟਰੈਕਟਰ ਲੈਣਾ ਨਾ ਵੀ ਹਰੇਕ ਟਰੈਕਟਰ ਦੀ ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਬਾਈ ਉਰੀ ਫੁੱਲ ਗਾਰੰਟੀ ਲੈਂਦੇ ਆ ਯਾਰ। ਬਾਕੀ ਵੱਡੀ ਗੱਲ ਹੋਰ ਹੁੰਦੀ ਹੈ, ਕਈ ਭਰਾ ਸੋਚ ਲੈਂਦੇ ਆ ਬਾਈ ਯਾਰ ਮੰਡੀ ਦੇ ਵਿੱਚ ਹਰੇਕ ਪ੍ਰਕਾਰ ਦਾ ਗਾਹਕ ਆ ਜਾਂਦਾ ਹਨਾ, ਵੀ ਕੋਈ ਪਤਾ ਨਹੀਂ ਹੁੰਦਾ ਇੰਜਨ ਗੇਅਰ ਦੇ ਵਿੱਚ ਕੋਈ ਪ੍ਰੋਬਲਮ ਨਿਕਲ ਜੇ, ਕੋਈ ਜ਼ਿੰਮੇਵਾਰੀ ਨਹੀਂ ਬਾਈ ਬਾਅਦ ਚ ਰਹਿੰਦੀ। ਪਰ ਸੱਜਣੋ ਸੰਘੇੜਿਆਂ ਦੇ ਵਿੱਚ ਬਾਈ ਹੋਰਾਂ ਦਾ ਮੇਨ ਘਰ ਹੈ, ਆ ਕੈਮਰਾ ਮਾਰੀ, ਘਰੇ ਟਰੈਕਟਰ ਖੜਿਆ ਸੱਜਣੋ, ਪੂਰੇ ਜ਼ਿੰਮੇਵਾਰੀ ਨਾਲ ਵੇਚਦੇ ਨੇ ਬਾਈ। ਤੇ ਬਾਈ ਆਪਾਂ ਕਿੰਨੇ ਸਾਲਾਂ ਤੋਂ ਇਹ ਆਪਣਾ ਕੰਮ ਆ, ਸੱਚ ਇਹ ਦੱਸ ਦਿਓ।
ਇਹ ਇੱਥੇ ਦੁਕਾਨ ਆ, ਨਾਲ ਵਾਲੀ ਦੁਕਾਨ ਆ ਤਾਂ ਹੁਣ ਕਰੀ ਹੈਗੀ, ਜਿਹੜੀ ਨਾਲ ਵਾਲੀ ਹੈ ਤਾਂ ਦੋ ਹਜ਼ਾਰ ਦੀ ਹੋਊਗੀ।
ਹਾਂਜੀ, ਦੋ ਹਜ਼ਾਰ ਦੀ।
ਹੂੰ
ਮਤਲਬ ਸੱਜਣੋ ਤੇਈ ਚੌਵੀ ਸਾਲਾਂ ਤੋਂ ਲੈ ਕੇ ਪੱਕਾ ਠੀਕ ਹੈ।
ਕਿਉਂਕਿ ਪੱਕੇ ਟਿਕਾਣੇ ਤੇ ਉਹ ਭਰਾ ਬੈਠਦੇ ਹੁੰਦੇ ਆ ਜਿਨ੍ਹਾਂ ਦਾ ਫੁੱਲ ਜ਼ਿੰਮੇਵਾਰੀ ਨਾਲ ਜਿਹੜੇ ਕੰਮ ਕਰਦੇ ਹੋਣ। ਹਰੇਕ ਟਰੈਕਟਰ ਦੀ ਫੁੱਲ ਜ਼ਿੰਮੇਵਾਰੀ ਆ ਬਾਈ ਹੋਰਾਂ ਦੀ। ਤੇ ਇਹ ਤੋਂ ਇਲਾਵਾ ਵੀਰੇ ਆਹ ਟਰੈਕਟਰ
ਇਹ ਆ ਗਿਆ ਦੋ ਹਜ਼ਾਰ ਉੱਨੀ ਮਾਡਲ, ਡੀ I ਸੱਠ ਆਰ ਐਕਸ, ਹਾਂ ਸਿਕੰਦਰ, ਟੂ ਸਪੀਡ, ਟੂ ਸਪੀਡ ਹੈ।
ਦੋ ਹਜ਼ਾਰ ਉੱਨੀ ਮਾਡਲ ਦੀ ਟੌਪ ਮਾਡਲ ਦੇ ਵਿੱਚ ਹਨਾ, ਸਿਕੰਦਰ, ਤੇ ਇਹ ਟੂ ਸਪੀਡ ਦੇ ਵਿੱਚ ਆ। ਤੇ ਇਹ ਕਿੰਨੇ ਦਾ ਦੇ ਦਾਂਗੇ
ਇਹ ਦੇ ਦਾਂਗੇ ਪੰਜ ਲੱਖ ਅੱਸੀ ਕੁ ਹਜ਼ਾਰ ਦਾ।
ਸਿਰਫ? ਲੈ ਮਿੱਤਰੋ, ਪੰਜ ਲੱਖ ਅੱਸੀ ਦਾ ਹਜ਼ਾਰ ਦੇ ਵਿੱਚੋਂ ਵੀ ਤੁਹਾਡਾ ਹੋਰ ਮਾਣ ਤਾਣ ਕਰਵਾ ਦਾਂਗੇ।
ਹੂੰ
ਕਰਾਂ ਗਿਣੀ ਚੱਲਿਓ ਟਰੈਕਟਰਾਂ 'ਚ ਤੁਹਾਨੂੰ ਨਵਿਆਂ ਵਰਗੇ ਦਿਖਾਉਣੇ ਆ। ਉਸਤਾਦ, ਜਿਹੜਾ ਆ ਖੜਾ ਹੈ ਤਰਵੰਜਾ ਦਸ, ਅਠਾਰਾਂ ਮਾਡਲ
ਇਹ ਦੋ ਹਜ਼ਾਰ ਅਠਾਰਾਂ ਮਾਡਲ, ਟਾਇਰ ਟੂਰ ਸਾਰਾ ਕੁਝ ਨਾਲ ਦਾ ਬਾਈ। ਇਹਦਾ ਚੱਲਿਆ ਸਿਰਫ ਵਾਲੇ ਨੌ ਸੌ ਸਤਾਈ ਅਠਾਈ ਘੰਟੇ ਚੱਲਿਆ।
ਸਿਰਫ। ਲੈ ਸੱਜਣੋ, ਸਿਰਫ ਨੌ ਸੌ ਸਤਾਈ ਅਠਾਈ ਘੰਟੇ ਚੱਲਿਆ ਹੋਇਆ। ਕੰਡੀਸ਼ਨ ਦੇਖ ਕੇ ਲੱਗਦਾ ਨਹੀਂ ਵੀ ਯਾਰ ਇਹ ਹੋਊਗਾ ਅਠਾਰਾਂ ਮਾਡਲ ਕਿਹਾ ਦੀ।
ਅਠਾਰਾਂ ਜੀ, ਅਠਾਰਾਂ ਦੋ ਹਜ਼ਾਰ।
ਸੱਜਣੋ, ਤੇਈ ਚੌਵੀ ਵਰਗੀ ਕੰਡੀਸ਼ਨ ਪਈ ਆ। ਜੇ ਇਹਦੇ ਕੱਲਾ ਹਾਰ ਪਾ ਦੀ ਨਾ, ਐ ਲੱਗਦਾ ਵੀ ਬਿਲਕੁਲ ਨਵਾਂ ਹੁਣੇ ਆਇਆ ਹਨਾ।
ਹਾਂਜੀ ਹਾਂਜੀ।
ਤੇ ਵੀਰੇ ਇਹ ਆਪਾਂ ਕਿੰਨੇ ਦਾ ਦੇ ਦਾਂਗੇ?
ਇਹ ਦੇ ਦਾਂਗੇ ਅੱਠ ਲੱਖ ਪੈਂਹਠ ਹਜ਼ਾਰ ਦਾ।
ਅੱਠ ਲੱਖ ਪੈਂਹਠ ਹਜ਼ਾਰ ਦਾ।
ਬਾਕੀ ਮੌਕੇ ਤੇ ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ।
ਹਾਂ, ਲੈ ਸੱਜਣੋ, ਪੰਦਰਾਂ ਹਜ਼ਾਰ ਹੋਰ ਚੱਕ ਦਿਓ, ਸਾਢੇ ਅੱਠ ਲੱਖ ਦੇ ਵਿੱਚ ਤੁਹਾਡਾ ਸੌਦਾ ਬਣ ਸਕਦਾ। ਤੇ ਜੇਕਰ ਕੋਈ ਭਰਾ ਲੈਣ ਦਾ ਚਾਹਵਾਨ ਹੈ, ਪਰ ਸੱਜਣੋ ਜਿਹੜਾ ਵੀ ਟਰੈਕਟਰ ਹੋਊ ਫੁੱਲ ਤਸੱਲੀ ਵਾਲਾ ਹੋਊ, ਘੈਂਟ ਤੋਂ ਘੈਂਟ ਟਰੈਕਟਰ ਹੋਊ, ਫੁੱਲ ਜ਼ਿੰਮੇਵਾਰੀ ਨਾਲ ਬਾਹ ਕੇ ਯਾਰ ਜਦੋਂ ਤੇਲ ਵੀ ਬਾਈ ਹੋਰੀ ਪਵਾ ਦੇਣਗੇ, ਇਹ ਵੀ ਕਹਿ ਦੂੰ ਮੈਂ।
ਫੁੱਲ ਬਾਹ ਕੇ ਲੈ ਜਾਓ ਬਈ, ਬਾਹ ਕੇ ਜਦੋਂ ਮਰਜ਼ੀ। ਹਾਂ,
ਜਦੋਂ ਤੁਹਾਡੇ ਮਨ ਨੂੰ ਪੂਰਾ ਜੱਚ ਗਿਆ ਨਾ ਵੀ ਹੁਣ ਸੌਦਾ ਲਾਉਣਾ ਤਾਂ ਉਦੋਂ ਲਾ ਲਿਓ ਹਨਾ। ਤੇ ਇਹ ਇਲਾਵਾ ਵੀਰੇ ਆਹ,
ਇਹ ਆ ਗਿਆ ਪੰਜਾਹ ਪੰਜਾਹ ਡੀ ਫੋਰ ਬਾਈ ਛੋਟਾ, ਜਿਹੜਾ ਆਲੂ ਉਲੂ ਦੇ ਕੰਮ ਆਉਂਦਾ।
ਅੱਛਾ, ਇਹ ਛੋਟਾ ਫੋਰ ਬਾਈ ਫੋਰ ਆ, ਅਸੀਂ ਆਲੂਆਂ ਦੀ ਖੇਤੀ 'ਚ ਜ਼ਿਆਦਾ ਕੰਮ ਆਉਂਦਾ।
ਹੂੰ ਇਹ ਇਹ ਦੋ ਹਜ਼ਾਰ ਅਠਾਰਾਂ ਮਾਡਲ ਆ, ਬਾਰ੍ਹਵੇਂ ਮਹੀਨੇ ਦਾ।
ਓਕੇ, ਤੇ ਨੰਬਰ ਸਾਰਿਆਂ ਦੇ ਆਪਣੇ ਪੰਜਾਬੀ ਨੇ। ਅੱਛਾ, ਇਹ ਪਾਰਟੀ ਕਿੰਨੀ ਦਾ ਨਾਮ ਹੈ?
ਇਹ ਸੈਂਕੜਾ ਨਾ ਹੋ ਜਾਊ ਜੀ।
ਸੈਕੰਡ ਨਾਮ ਹੋਊਗਾ।
ਹੂੰ
ਓਕੇ, ਤੇ ਕਿੰਨੇ ਦਾ ਦੇ ਦਾਂਗੇ?
ਇਹ ਦੇ ਦਾਂਗੇ ਆਪਾਂ ਛੇ ਲੱਖ ਪੈਂਤੀ ਕੁ ਹਜ਼ਾਰ ਦਾ।
ਛੇ ਲੱਖ ਪੈਂਤੀ ਹਜ਼ਾਰ ਦਾ। ਲਓ ਸੱਜਣੋ, ਲੁੱਟ ਲਓ ਮੇਲਾ।
ਮੰਗਦੇ ਤਾਂ ਛੇ ਲੱਖ ਪਝੱਤਰ ਹਜ਼ਾਰ ਦਾ।
ਇੱਥੇ ਮੇਲਾ ਲੁੱਟਣ ਵਾਲੀਆਂ ਗੱਲਾਂ ਨੇ, ਕਿਉਂਕਿ ਯਾਰ ਬਈ ਬਹੁਤ ਭਰਾਵਾਂ ਦੇ ਮਨ ਦੇ ਵਿੱਚ ਹੁੰਦਾ ਵੀ ਯਾਰ ਚੰਗੀਆਂ ਕੰਡੀਸ਼ਨਾਂ ਦੇ ਟਰੈਕਟਰ ਲੈਣੇ ਆ, ਪਰ ਪਿੰਡਾਂ 'ਚ ਲੱਭੀ ਜਾਂਦੇ ਆ, ਉਹਨੇ ਦਾ ਟਰੈਕਟਰ ਹੁੰਦਾ ਉਦੋਂ ਅੱਧਿਆਂ ਦਾ ਤੇਲ ਫੂਕ ਦਿੰਦੇ ਆ।
ਹਾਂ
ਪਰ ਸੱਜਣੋ, ਤੁਹਾਡਾ ਤੇਲ ਫੂਕਿਆ ਜਾਈ ਨਹੀਂ ਜਾਣਾ, ਕਿਉਂਕਿ ਟਰੈਕਟਰ ਹੀ ਇੰਨੇ ਸੋਹਣੇ ਨੇ ਯਾਰ, ਤੇ ਤੁਹਾਡਾ ਨਾ ਦਿਲ ਆ ਕੇ ਇੱਥੇ ਇਹ ਤਿੜਕੂ ਵੀ ਯਾਰ ਕਿਹੜਾ ਟਰੈਕਟਰ ਲਈਏ, ਕਿਉਂਕਿ ਦੂਸਰੇ ਕਿ ਨਹੀਂ ਝਾਕੂਗੇ ਉਦੋਂ ਸੋਹਣਾ ਤੇ ਪਿਛਲੇ ਕਿ ਨਹੀਂ ਝਾਕੂਗੇ ਉਦੋਂ ਸੋਹਣਾ।
ਹਾਂਜੀ ਹਾਂਜੀ
ਗੱਲ ਇਹੀ ਹੋਈ ਪਈਆਂ ਨੇ।
ਹੂੰ ਹਾਂਜੀ।
ਹਾਂ ਮਿੱਤਰੋ, ਜੁੜੇ ਰਹੋ, ਹੋਰ ਵੀ ਟਰੈਕਟਰ ਦਿਖਾਉਣੇ ਆ। ਆਜੋ ਕਰੋ ਉਧਰਲੇ ਘਰੇ। ਇਹ ਜਦ ਅੰਦਰ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਬਾਰਾਂ ਮਾਡਲ ਆ, ਕਿਰਲੋਸਕਰ ਇੰਜਨ ਵਾਲਾ।
ਦੋ ਹਜ਼ਾਰ ਬਾਰਾਂ ਮਾਡਲ, ਕਿਰਲੋਸਕਰ ਇੰਜਨ ਦੇ ਵਿੱਚ।
ਹਾਂਜੀ, ਇਹਦਾ ਵੀ ਪੰਜਾਬ ਦਾ।
ਓਕੇ, ਨੰਬਰ ਇਹਦਾ ਵੀ ਪੰਜਾਬ ਦਾ ਹੀ ਹੋਊ। ਕਿੰਨੀ ਪਾਰਟੀ ਦਾ ਨਾਮ ਹੈ? ਇਹ ਦੂਜੇ ਨਾਮ ਆ।
ਇਹ ਦੂਜੇ ਨਾਲ
ਤੇ ਕਿੰਨੇ ਦਾ ਦੇ ਦਈਏ?
ਇਹ ਦੇ ਦਾਂਗੇ ਚਾਰ ਲੱਖ ਪੰਤਾਲੀ ਹਜ਼ਾਰ ਦਾ। ਟਾਇਰ ਇਹਦੇ ਪੰਦਰਾਂ ਵਾਲੇ ਨੇ।
ਅੱਛਾ, ਪੰਦਰਾਂ ਦੇ ਟਾਇਰਾਂ 'ਚ ਹੈ।
ਹੂੰ
ਲੈ ਮਿੱਤਰੋ, ਚਾਰ ਲੱਖ ਪੰਤਾਲੀ ਹਜ਼ਾਰ ਰੁਪਿਆ ਡਿਮਾਂਡ ਆ ਟਰੈਕਟਰ ਦੀ, ਤੁਹਾਡਾ ਇਹਦੇ ਵਿੱਚੋਂ ਵੀ ਫੁੱਲ ਮਾਨਤਾਨ ਹੋਊਗਾ। ਤੇ ਹੋਰ ਵੀ ਇਹ ਤੋਂ ਇਲਾਵਾ ਖੜਾ ਜੌਂਡੀਅਰ
ਆ ਆ ਗਿਆ ਦੋ ਹਜ਼ਾਰ ਦਸ ਮਾਡਲ ਜੌਂਡੀਅਰ, ਸਾਰਾ ਰੀਜਨਲ ਟਰੈਕਟਰ ਹੈ ਵੀਰੇ, ਕਿਤੇ ਕਲਮ ਨਹੀਂ ਲੱਗੀ।
ਕਾਲੇ ਢਿੱਡ ਦੇ ਵਿੱਚ। ਅੱਛਾ, ਲੈ ਮਿੱਤਰੋ, ਦੋ ਹਜ਼ਾਰ ਦਸ ਮਾਡਲ ਹੈ, ਕਾਲੇ ਢਿੱਡ ਦੇ ਵਿੱਚ ਹੈ ਤੇ ਹੋ ਡਬਲ ਪੀਟੀਯੂ ਹੈ।
ਡਬਲ ਪੀਟੀਓ,
ਤੇ ਹੋਰ ਇਹਦੇ ਵਿੱਚ ਕੀ ਕਹਿੰਦੇ ਸੀ ਤੁਸੀਂ, ਕੀ ਕੁਛ ਹੋਇਆ ਹੋਇਆ?
ਇਹਦੇ 'ਚ ਟਰਬੋ ਲੱਗੀ ਵੀ ਵੀਰੇ, ਜਮਾ ਰੀਜਨਲ, ਨਵੀਂ ਟਰਬੋ।
ਅੱਛਾ, ਓਰੀਜਨਲ ਟਰਬੋ ਲੱਗੀ ਹੋਈ ਹੈ।
ਐ ਨਹੀਂ ਹੈਗਾ ਵੀ ਵੀ ਪੁਰਾਣੀ ਪਰੂਣੀ ਲੱਗੀ ਆ, ਜਮਾ ਰੀਜਨਲ ਲੱਗੀ ਵੀ ਆ।
ਕੈਮਰਾ ਮਾਰੀ ਧਰਮਿਆ। ਅੱਛਾ, ਜਮਾ ਓਰੀਜਨਲ ਲੱਗੀ ਹੋਈ ਹੈ।
ਪੰਤਾਲੀ ਹਜ਼ਾਰ ਰੁਪਏ ਦੀ ਲੱਗੀ ਜਦੋਂ।
ਅੱਛਾ, ਪੰਤਾਲੀ ਹਜ਼ਾਰ ਦੀ ਕੱਲੀ ਇਹ ਲੱਗੀ ਹੈ।
ਹਾਂ, ਆਪਾਂ ਬਾਈ ਨੂੰ ਪੁੱਛ ਕੇ ਲਿਆਏ ਸੀ।
ਦੇਖ ਧਰਮੇ, ਉਰੇ ਆ, ਕੈਮਰਾ ਮਾਰੀ। ਪੰਤਾਲੀ ਹਜ਼ਾਰ ਦੀ ਕੱਲੀ ਆ ਟਰਬੋ ਲਵਾਈ ਆ ਬਾਈ ਉਰੇ ਨੇ। ਤੇ ਬਾਈ ਜਿਹਦੇ ਮੁੱਲ ਦੀ ਗੱਲ ਕਰੀਏ ਆਪਾਂ, ਕਿੰਨੇ ਦਾ ਦਵਾਂਗੇ ਇਹ?
ਇਹ ਦਵਾਂਗੇ ਆਪਾਂ ਸਾਢੇ ਪੰਜ ਲੱਖ ਦਾ, ਬੇਟ ਬੂਟ ਸਾਰਾ ਕੁਝ ਨਾਲ ਆ, ਨਾਟ ਵਾਲੇ।
ਅੱਛਾ, ਸਾਢੇ ਪੰਜ ਲੱਖ ਦਾ ਦੇ ਦਾਂਗੇ। ਵੇਟ ਬੂਟ ਪੂਰੇ ਫੁੱਲ ਲੱਗੇ ਹੋਇਆ।
ਹਾਂ,
ਲੈ ਮਿੱਤਰੋ, ਹੈਵੀ ਚ ਵੇਟ ਲੱਗੇ ਹੋਇਆ, ਉਹ ਨਹੀਂ ਹੈਗੇ ਵੀ ਪਲਾਸਟਿਕ ਦੇ ਲੱਗੇ ਹੋਏ ਆ। ਤੇ ਟਾਇਰਾਂ ਦੀ ਜੇ ਗੱਲ ਕਰੀਏ ਤਾਂ ਦੇਖੋ ਕਿੰਨੇ ਸੋਹਣੇ ਪਏ ਆ ਹਨਾ। ਤੇ
ਆ ਸਟਿੱਕਰ ਸਟੁੱਕਰ ਦੇਖੋ ਵੀਰੇ, ਸਾਰਾ ਕੁਝ ਐ ਉਵੇਂ ਨਾਲ ਦੇ ਖੜੇ ਨੇ।
ਇਹ ਨਾਲ ਦੇ। ਲਓ ਮਿੱਤਰੋ ਦੇਖੋ ਹਨਾ, ਅਲਟਰਨੇਟਰ ਤੇ ਸਟਿੱਕਰ ਵਗੈਰਾ ਹਨਾ, ਗੱਲਾਂ ਬਾਤਾਂ ਐਂਡ ਹੋਈਆਂ ਪਈਆਂ ਨੇ ਸੱਜਣੋ। ਤੇ ਬਈ ਇਹਦੇ ਵਿੱਚੋਂ ਮਾਣ ਤਾਣ ਕਿੰਨਾ ਹੋ ਜੂ ਇਹ ਟਰੈਕਟਰ ਦੇ ਵਿੱਚੋਂ?
ਇਹ ਚੋਂ ਕਰ ਦਾਂਗੇ ਬਾਈ ਵੀਹ ਕੁ ਹਜ਼ਾਰ ਰੁਪਈਆ।
ਵੀਹ ਹਜ਼ਾਰ ਰੁਪਇਆ। ਕਿੰਨੇ ਦਾ ਦੇ ਦਾਂਗੇ, ਐਂ ਦੱਸ ਦੇ ਇੱਕ ਵਾਰੀ ਦੁਬਾਰੇ।
ਇਹ ਦੇ ਦਾਂਗੇ ਪੰਜ ਲੱਖ ਵੀਹ ਪੱਚੀ ਹਜ਼ਾਰ, ਵੀਹ ਦਾ ਦੇ ਦਾਂਗੇ ਜਮਾ ਨੈਟ ਫਿੱਟ।
ਸੱਜਣੋ ਪੰਜ ਲੱਖ ਵੀਹ ਹਜ਼ਾਰ ਦਾ ਤਰਵੰਜਾ ਦਸ ਕਾਲੇ ਢਿੱਡ ਦੇ ਵਿੱਚ ਇਹਦੀ ਡਿਮਾਂਡ ਬਾਹਲੀ ਹੈ। ਹੁਣ ਹਰੇ ਚ ਆਉਣ ਲੱਗੇ, ਬਹੁਤ ਭਰਾ ਫੋਨ ਲਾਉਂਦੇ ਹੁੰਦੇ ਆ ਵੀ ਬਾਈ ਕਾਲੇ ਢਿੱਡ ਦੇ ਵਿੱਚ ਹੋਵੇ ਜੌਂਡੀਅਰ, ਪਰ ਸੱਜਣੋ ਤੁਹਾਡੀ ਇੱਥੇ ਆ ਕੇ ਮਿਹਨਤ ਨੂੰ ਬੂਰ ਪੈਣਾ, ਤੁਹਾਡੇ ਸੁਪਨਿਆਂ ਨੂੰ ਬੂਰ ਪੈਣਾ। ਲੁੱਟ ਲਓ ਮੇਲਾ ਜੇ ਕਿਸੇ ਨੇ ਸੋਲਾਂ ਦੇ ਟਾਇਰਾਂ ਦੇ ਵਿੱਚ ਆ ਇਹ। ਤੇ ਸੱਜਣਾ ਜਿਹੜਾ ਆ ਖੜਾ ਤਰਵੰਜਾ ਦਸ, ਇਹ ਸੋਲਾਂ ਮਾਡਲ ਹੈ,
ਇਹ ਆ ਗਿਆ ਸੋਲਾਂ ਮਾਡਲ ਜੀ। ਇਹਦੇ ਟਾਇਰ ਵੀ ਨਾਲ ਦੇ ਆ ਜਿੰਨੇ ਹੈਗੇ, ਹਿੱਸਾ ਹੁੱਸਾ ਸਾਰਾ ਕੁਝ ਖੁੱਲਦਾ, ਫੁੱਲ ਟੌਪ ਆ।
ਨਾਲ ਦੇ ਟਾਇਰ ਨੇ। ਓਕੇ, ਸੋਲਾਂ ਮਾਡਲ ਹੈ। ਕਿੰਨੇ ਘੰਟੇ ਚੱਲੇ ਹੋਏ? ਸੋਲਾਂ ਸੌ ਘੰਟਾ।
ਇਹ ਸੋਲਾਂ ਸੌ ਘੰਟਾ ਚੱਲਿਆ।
ਲੈ ਮਿੱਤਰੋ ਸੋਲਾਂ ਸੌ ਘੰਟਾ ਚੱਲਿਆ। ਨੰਬਰ ਇਹਦਾ ਪੰਜਾਬ ਦਾ ਬਈ। ਇਹ ਕਿੰਨੀ ਪਾਰਟੀ ਦਾ ਨਾਮ ਆ?
ਇਹਦਾ ਵੀ ਪੰਜਾਬ ਦਾ। ਇਹ ਪਹਿਲੀ ਪਾਰਟੀ ਦੀ ਜੀ।
ਪਹਿਲੀ ਪਾਰਟੀ ਦੇ ਨਾਮ ਆ ਸੱਜਣਾ। ਜੇ ਰੇਟ ਦੀ ਗੱਲ ਕਰੀਏ ਬਈ ਕਿੰਨੇ ਦਾ ਦੇ ਦਈਏ?
ਇਹਦਾ ਛੇ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਜੀ।
ਲੈ ਵੀ ਸੱਜਣੋ ਛੇ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ, ਬਾਕੀ ਫੋਨ ਲਾ ਲਓ, ਤੁਹਾਡਾ ਫੁੱਲ ਮਾਨਤਾਨ। ਪੰਜਾਬ ਦਾ, ਹਾਂ ਪੰਜਾਬ ਦਾ ਨੰਬਰ ਹੈ।
ਪੀ ਬੀ ਨੌ ਨੰਬਰ
ਇਹ ਤੋਂ ਇਲਾਵਾ ਵੀਰੇ ਆਹ ਜਿਹੜਾ
ਆ ਗਿਆ ਸੱਠ ਦੋ ਹਜ਼ਾਰ ਮਾਡਲ,
ਦੋ ਹਜ਼ਾਰ ਦੋ ਹਜ਼ਾਰ ਮਾਡਲ ਹੈ ਸੱਜਣੋ, ਡਬਲ ਕਲੱਚ ਦੇ ਵਿੱਚ ਤੇ ਪੰਜਾਬ ਦਾ ਨੰਬਰ ਹੋਊ।
ਦੋ ਹਜ਼ਾਰ ਮਾਡਲ ਪੂਰਾ, ਡਬਲ ਕਲੱਚ,
ਕਿੰਨੇ ਦਾ ਦੇ ਦਈਏ?
ਪੰਜਾਬ ਦੇ ਵੀਰੇ। ਇਹ ਦੇ ਦਾਂਗੇ ਵੀਰੇ ਦੋ ਲੱਖ ਦਸ ਹਜ਼ਾਰ ਦਾ।
ਲੈ ਵੀ ਸੱਜਣੋ ਪੂਰੇ ਦੋ ਦਾ ਹੋ ਗਿਆ, ਕਰ ਲਓ ਜਿਹੜਾ ਵੀ ਭਰਾ ਨੇ ਲੈਣਾ। ਪੂਰੇ ਦੋ ਦੇ ਵਿੱਚ ਸੱਜਣੋ ਮਾਲਕ ਬਣ ਸਕਦੇ ਹੋ। ਸਾਤਰੀ ਸੁਤਰੀ ਚੰਗੀ ਲੱਗੀ ਹੋਈ ਹੈ। ਟਾਇਰਾਂ ਦੀ ਕੰਡੀਸ਼ਨ ਦਿਖਾ ਦੇ ਧਰਮੇ, ਟਾਇਰ ਚੰਗੇ ਪਏ ਨੇ। ਜਾ ਕੇ ਮੇਰੇ ਹਿਸਾਬ ਨਾਲ ਰੁਪਈਆ ਲਾਉਣ ਦੀ ਲੋੜ ਨਹੀਂ। ਜਿਹੜੇ ਕਿਸਾਨ ਭਰਾ ਨੇ ਲੈਣਾ ਨਾ ਵੀ ਬਿਲਕੁਲ ਜਾਇਜ਼ ਰੇਟ ਦੇ ਵਿੱਚ ਟਰੈਕਟਰ ਆ, ਤਾਂ ਕਰ ਲਓ ਸੰਪਰਕ ਭਰਾ ਹੋਰਾਂ ਦੇ ਨਾਲ। ਉਦੋਂ ਬਾਅਦ ਖੜਾ ਸੱਜਣੋ ਸਟੈਂਡਰਡ ਹੰਡਿਆਏ ਵਾਲਿਆਂ ਦਾ ਬਣਿਆ ਹੋਇਆ, ਸਾਡੇ ਤਾਂ ਗੁਆਂਢੀਆਂ ਦਾ ਜਿਵੇਂ ਕਹਿ ਦਈਏ ਵੀ ਸਟੈਂਡਰਡ ਵਾਲਿਆਂ ਨੇ ਜਿਹੜੀ ਵੀ ਚੀਜ਼ ਬਣਾਈ ਆ ਪੰਜਾਬੀਆਂ ਨੇ ਹੱਸ ਕੇ ਸਵੀਕਾਰ ਕਰ ਲਈ, ਚਾਹੇ ਕਮੈਨਾਂ ਦੀ ਗੱਲ ਕਰ ਲਈਏ, ਚਾਹੇ ਰੀਪਰਾਂ ਦੀ ਗੱਲ ਕਰ ਲਈਏ, ਚਾਹੇ ਟਰੈਕਟਰਾਂ ਦੀ ਗੱਲ ਕਰ ਲਈਏ। ਉਸਤਾਦ ਇਹ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਸੱਤ ਮਾਡਲ ਜੀ।
ਦੋ ਹਜ਼ਾਰ ਸੱਤ ਮਾਡਲ ਹੈ ਸੱਜਣੋ। ਬਈ ਇੰਨੀ ਸੋਹਣੀ ਕੰਡੀਸ਼ਨ ਦਾ ਕਿੱਥੋਂ ਮਿਲ ਗਿਆ ਯਾਰ ਇਹ?
ਬਾਈ ਜ਼ਿਮੀਂਦਾਰਾਂ ਤੋਂ ਹੀ ਲਿਆ ਸੀ ਵੀਰੇ।
ਅੱਛਾ ਜੀ, ਦੋ ਹਜ਼ਾਰ ਸੱਤ ਮਾਡਲ ਹੈ ਸੱਜਣੋ, ਨੰਬਰ ਤਾਂ ਪੰਜਾਬ ਦੀ ਹੋਊ ਬਈ ਹਨਾ।
ਹੂੰ ਹਾਂਜੀ, ਪੰਜਾਬ ਦਾ, ਪੰਜਾਬ ਦਾ।
ਤੇ ਇਹਦੇ ਰੇਟ ਦੀ ਜੇ ਗੱਲ ਕਰੀਏ ਕਿੰਨੇ ਦਾ ਮਿਲ ਜੂ?
ਇਹ ਮਿਲ ਜੂ ਵੀਰੇ ਦੋ ਲੱਖ ਪਝੱਤਰ ਹਜ਼ਾਰ ਦਾ।
ਦੋ ਲੱਖ ਪਝੱਤਰ ਹਜ਼ਾਰ ਦਾ। ਲੈ ਮਿੱਤਰੋ ਦੋ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਫੋਨ ਲਾ ਲਿਓ, ਤੁਹਾਡਾ ਇਹਦੇ ਵਿੱਚੋਂ ਵੀ ਫੁੱਲ ਮਾਨਤਾਨ ਹੋ ਜਾਊਗਾ। ਤੇ ਉਹ ਤੋਂ ਇਲਾਵਾ ਵੀਰੇ ਜਿਹੜਾ ਸਵਰਾਜ ਖੜਾ ਆਹ ਖੜਾ ਦੋ ਹਜ਼ਾਰ ਨੌ ਮਾਡਲ ਸੱਜਣੋ, ਤਿੰਨ ਸਟਾਰਾਂ ਦੇ ਵਿੱਚ।
ਦੋ ਹਜ਼ਾਰ ਨੌ ਮਾਡਲ।
ਤੇ ਇਹ ਮਤਲਬ ਕਿਹੜੀ ਪਾਰਟੀ ਦਾ ਨਾਮ ਆ ਬਈ?
ਇਹ ਹੋ ਦੂਜੀ ਨਾ।
ਇਹ ਦੂਜੀ ਦਾ ਨਾਮ ਹੈ। ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਕਿੰਨੇ ਦਾ ਦਵਾਂਗੇ?
ਇਹ ਸਾਢੇ ਤਿੰਨ ਲੱਖ ਦਾ ਜੀ।
ਸਾਢੇ ਤਿੰਨ ਲੱਖ ਦਾ। ਲੈ ਮਿੱਤਰੋ ਸਾਢੇ ਤਿੰਨ ਲੱਖ ਰੁਪਏ ਡਿਮਾਂਡ ਆ, ਦੋ ਹਜ਼ਾਰ ਨੌ ਮਾਡਲ ਹੈ, ਨੌ ਮਾਡਲ ਹੈ ਤੇ ਫਸਟ ਜਾਂ ਸੈਕੰਡ ਪਾਰਟੀ ਦਾ ਨਾਮ ਹਨਾ।
ਹਾਂਜੀ ਹਾਂਜੀ।
ਤਾਂ ਕਰ ਲਿਓ ਸੰਪਰਕ, ਨੰਬਰ ਬਾਈ ਉਹਨਾਂ ਦਾ ਸੱਜਣੋ ਸਕਰੀਨ ਤੇ। ਦੁਬਾਰੇ ਫੇਰ ਦੱਸ ਦਿੰਦਾ ਵੀ ਜਿਹੜੇ ਵੀ ਭਰਾ ਨੇ ਜਿਹੜਾ ਵੀ ਟਰੈਕਟਰ ਲੈਣਾ ਹੋਇਆ ਨਾ, ਬੇਝਿਜਕ ਹੋ ਕੇ ਫੋਨ ਲਾ ਲਿਓ। ਵੀਹ ਬਾਈ ਸਾਲਾਂ ਤੋਂ ਬਾਈ ਹੋਰਾਂ ਦਾ ਸੰਘੇੜਿਆਂ ਦੇ ਵਿੱਚ ਜਿਵੇਂ ਕਹਦੀ ਅੱਡਾ ਹੈ, ਦੁਕਾਨਾਂ ਨੇ ਬਾਈ ਹੋਰਾਂ ਦੀਆਂ, ਪੂਰੇ ਜ਼ਿੰਮੇਵਾਰੀ ਨਾਲ ਕੰਮ ਕਰਦੇ ਆ। ਜਿਹੜਾ ਵੀ ਟਰੈਕਟਰ ਲੈਣੋਗੇ ਤੇ ਜਿਹੜੇ ਵੀ ਟਰੈਕਟਰ ਤੇ ਲੋਨ ਕਰਾਉਣਾ ਹੋਇਆ ਦਸ ਬਾਰਾਂ ਮਾਡਲ ਤੋਂ ਉੱਪਰ ਉਹ ਵੀ ਕਰਵਾ ਦੇਣਗੇ। ਜੇ ਕਿਸੇ ਨੇ ਨਗਰ ਕੀਰਤਨ ਤੇ ਟਰੈਕਟਰ ਲੈ ਕੇ ਜਾਣਾ ਤਾਂ ਫਰੀ ਹੈ, ਤੇ ਜੇਕਰ ਕੋਈ ਸੌ ਕਿਲੋਮੀਟਰ ਤੋਂ ਉੱਪਰੋਂ ਆਉਂਦਾ ਤਾਂ ਤੇਲ ਦੀ ਟੈਂਕੀ ਵੀ ਮੁਫਤ ਭਰਾ ਕੇ ਦੇਣਗੇ। ਕਰ ਲਓ ਸੰਪਰਕ। ਇੰਨੀਆਂ ਫੈਸਿਲਿਟੀਆਂ ਤੁਹਾਨੂੰ ਕਿਸੇ ਦੁਕਾਨ ਤੇ ਨਹੀਂ ਮਿਲ ਸਕਦੀਆਂ ਜਿੰਨੀਆਂ ਸਰਪੰਚ ਟਰੈਕਟਰ ਸੰਘੇੜੇ ਵਾਲੇ ਦੇ ਰਹੇ ਨੇ ਜੀ। ਮਿਹਰਬਾਨੀ, ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ, ਜਿਹੜਾ ਭਰਾ ਸ਼ੇਅਰ ਵੀਡੀਓ ਕਰਕੇ ਆਊਗਾ ਉਹਨੂੰ ਦਸ ਪੰਦਰਾਂ ਹਜ਼ਾਰ ਹੋਰ ਵੀ ਹਰੇਕ ਟਰੈਕਟਰ ਦੇ ਵਿੱਚੋਂ ਡਿਸਕਾਊਂਟ ਹੋ ਜਾਊ।